ਪਰੇ ਦੀ। ਭਾਜੀ, ਭਾਜੀ, ਏਦਾਂ ਨਾ ਕਰਦਾ। ਭਾਜੀ, ਏਦਾਂ ਤੋਂ ਬਿਨਾਂ ਨਹੀਂ ਜੀਦਾ। ਹਾਂ ਭਾਜੀ, ਭਾਜੀ, ਮੇਰੀ ਗੱਡੀ ਤਿਆਰ ਹੋ ਕੇ
ਪੁਲਿਸ ਗਿਆ ਆਪਣੀ ਤੋਂ।
ਭਾਜੀ, ਬਾਬਾ ਮਰੂਗਾ। ਹਾਏ ਭਾਜੀ।
ਵਾਹਿਗੁਰੂ।
ਵਾਹਿਗੁਰੂ।
ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕੋਟ ਬੁੱਢਾ, ਜੋ ਬਾਬਾ ਦਰਸ਼ਨ ਸਿੰਘ ਮੰਡੀ ਵਾਲੇ, ਉਹਨਾਂ ਨੇ ਲਗਾਤਾਰ ਇੱਕ ਸਿੰਘੂ ਬਾਰਡਰ ਤੇ ਲਗਾਤਾਰ ਸੇਵਾ ਕੀਤੀ ਹੋਈ ਹੈ। ਜੋ ਖਨੌਰੀ ਤੇ ਬਾਬੇ ਦੀ ਸੇਵਾ ਕਰਦੇ, ਉਹਨਾਂ ਦੇ ਲੜਕੇ ਜੋ ਪਰਸੋਂ ਦੇ ਸੁਰਗਵਾਸ ਹੋ ਚੁੱਕੇ ਆ, ਅੱਜ ਉਹਨਾਂ ਦਾ ਸੰਸਕਾਰ ਹੈ ਪਿੰਡ ਦਾਸੂਵਾਲ ਮੰਡੀ, ਜ਼ਿਲ੍ਹਾ ਤਰਨਤਾਰਨ। ਨਿਰਮਲ ਸਿੰਘ ਦਾ ਅੰਤਿਮ ਸੰਸਕਾਰ ਅੱਜ ਕੀਤਾ ਜਾ ਰਿਹਾ ਹੈ। ਨਿਰਮਲ ਸਿੰਘ, ਪੁੱਤਰ ਬਾਬਾ ਦਰਸ਼ਨ ਸਿੰਘ, ਪਿੰਡ ਦਾਸੂਵਾਲ ਮੰਡੀ। ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਪਰਸੋਂ ਸੁਰਗਵਾਸ ਹੋ ਚੁੱਕੇ ਸੀ ਬਾਬਾ ਦਰਸ਼ਨ ਸਿੰਘ ਜੀ, ਦਾਸੂਵਾਲ ਮੰਡੀ ਵਾਲੇ।
ਉਧਰੋਂ ਦੇਖ ਜਿਹੜਾ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਜੋ ਕਿਸਾਨ ਜਥੇਬੰਦੀ ਵਿੱਚ ਪਿਛਲੇ ਅੰਦੋਲਨ ਵਿੱਚ 385 ਦਿਨ ਸੇਵਾ ਕੀਤੀ ਲੰਗਰ ਦੀ। ਹੁਣ ਫਿਰ ਜਿਹੜੇ ਉੱਥੇ ਸੇਵਾ ਕਰਦੇ ਸੀ, ਉਹਨਾਂ ਨਾਲ ਬਹੁਤ ਭਾਣਾ ਜਿਹੜਾ ਵਾ ਅਣਹੋਣਾ ਵਰਤਿਆ ਹੈ ਕਿ ਉਹਨਾਂ ਦੇ ਬੇਟਾ ਸਰਦਾਰ ਨਿਰਮਲ ਸਿੰਘ ਜੀ ਜੋ ਸਦੀਵੀ ਵਿਛੋੜਾ ਦੇ ਕੇ ਪਰਿਵਾਰ ਨੂੰ ਚਲੇ ਗਏ ਹਨ। ਇਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਜੇ ਤੇ ਪਰਿਵਾਰ ਨੂੰ ਘਾਟਾ ਪਿਆ ਹੈ, ਉੱਥੇ ਸਾਡੇ ਜਥੇਬੰਦੀ ਨੂੰ ਵੀ ਇਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਿਉਂਕਿ ਬਾਬਾ ਜੀ ਤੋਂ ਬਾਅਦ ਸਾਰੀ ਸੇਵਾ ਗੁਰੂ ਘਰ ਦੀ ਉਹ ਕਰਦਾ ਸੀ। ਪਰ ਹੁਣ ਜਿਹੜਾ ਵਾ ਬਾਬੇ ਹੋਣਾਂ ਲਈ ਬਹੁਤ ਮੁਸ਼ਕਲ ਹੋ ਗਿਆ ਆ ਵੀ ਉਹ ਸਾਥ ਦੇ ਸਕਣ, ਪਰ ਜੋ ਕੁਦਰਤ ਕਰਦੀ ਆ ਉਹ ਉਹਦੇ ਹੱਥ ਵੱਸ ਆ, ਕਿਸੇ ਦੇ ਵੱਸ ਦੀ ਗੱਲ ਨਹੀਂ। ਚਲੋ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਸਾਥੋਂ ਤੇ ਖੋਹ ਲਿਆ ਹੈ, ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਗਾਂਹ ਉਹਨਾਂ ਦੀ ਜਿਹੜੀ ਆ ਸੁੱਖ ਸ਼ਾਂਤੀ ਬਖਸ਼ਣ, ਪਰਿਵਾਰ 'ਚ ਚੜ੍ਹਦੀਆਂ ਕਲਾ ਤੇ ਹਰ ਤਰ੍ਹਾਂ ਦੇ ਫਤਿਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।